ਮੇਰੇ ਕੋਲ ਜੀ 53 ਵਿੱਘੇ 14 ਵਿਸਵੇ ਵਕਫ਼ ਬੋਰਡ ਦੀ ਜ਼ਮੀਨ ਪਟੇ ਪਰ ਆਉਂਦੀ ਹੈ, ਅਸੀਂ ਪਟਾ ਦਿਆ ਹੋਇਆ। ਇਸ ਜ਼ਮੀਨ ਦੇ ਵਿੱਚ ਤੇ 12 ਵਿੱਘੇ 5 ਵਿਸਵੇ ਜ਼ਮੀਨ ਨੈਸ਼ਨਲ ਹਾਈਵੇ ਬਣਾਉਣ ਵਾਸਤੇ ਇਨਕੁਆਇਰ ਹੋ ਗਈ। 11/10/2019 ਨੂੰ ਸਾਡੇ ਹੱਕ ਵਿੱਚ ਫੈਸਲਾ ਹੋਇਆ ਵੀ 75 ਪੈਸੇ ਪਟੇਦਾਰ ਦੇ, 25 ਪੈਸੇ ਵਕਫ਼ ਬੋਰਡ ਦੇ। ਵਕਫ਼ ਟ੍ਰਿਬਿਊਨਲ ਰੋਪੜ ਨੇ 21/2/2007 ਨੂੰ ਮੇਰੇ ਹੱਕ, ਅਸੀਂ ਤਿੰਨੇ ਭਾਈਆਂ ਦੇ ਹੱਕ ਵਿੱਚ ਇਸ ਜ਼ਮੀਨ ਦੀ ਡਿਗਰੀ ਕਰੀ। ਵਕਫ਼ ਬੋਰਡ ਜਿਹੜਾ ਵੀ ਜਾਂਦਾ, ਉਹ ਜ਼ਮੀਨ ਨੂੰ ਪਟੇ ਪਰ ਦੇ ਦਿੰਦਾ। ਖਸਰਾ ਗਰਦੌਰੀ ਮਾ ਅਸੀਂ ਅੱਜ ਤੱਕ ਬੈਠੇ ਹਾਂ। 1958 ਤੇ ਲੈ ਕੇ 2024 ਤੱਕ ਮੈਂ ਖਸਰਾ ਗਰਦੌਰੀ ਰੈਵਨਿਊ ਰਿਕਾਰਡ ਮਾ ਅਸੀਂ ਅੱਜ ਤੱਕ ਬੈਠੇ ਹਾਂ।
ਪੰਜਾਬ 'ਚ ਜ਼ਮੀਨਾਂ ਦੇ ਮਾਮਲੇ ਵੱਧਦੇ ਜਾ ਰਹੇ ਨੇ। ਇੱਕ ਇਹੋ ਜਿਹਾ ਮਾਮਲਾ ਖਰੜ 'ਚ ਖਾਨਪੁਰ 'ਚ ਸਾਹਮਣੇ ਆਇਆ ਹੈ, ਜਿੱਥੇ ਕੇਸਰ ਸਿੰਘ ਲੰਬੜਦਾਰ ਜਿਹੜੀ ਇਹ ਜ਼ਮੀਨ ਹੈ ਉਹਦੇ ਪੱਟੇਦਾਰ ਨੇ, ਕਿਉਂਕਿ ਵਕਫ਼ ਬੋਰਡ ਦੀ ਜ਼ਮੀਨ ਹੈ, ਔਰ ਉਹ ਆਰੋਪ ਲਾ ਰਹੇ ਨੇ ਕਿ ਜਾਣਬੁੱਝ ਕੇ ਵਿਭਾਗ ਵੱਲੋਂ ਤੰਗ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਸ ਵਕਤ ਮੇਰੇ ਨਾਲ ਨੇ ਕੇਸਰ ਸਿੰਘ ਜੀ। ਸਾਰਾ ਮਾਮਲਾ ਕੀ ਹੈ? ਇਹ ਸਾਰੀ ਜ਼ਮੀਨ ਬਿਲਕੁਲ ਹਾਈਵੇ ਦੇ ਨਾਲ ਲੱਗਦੀ ਹੈ, ਇਹ ਸੜਕ ਹਾਈਵੇ ਸਾਹਮਣੇ ਜਿਹੜੀ ਹੈ ਉਹ ਰੋਪੜ ਨੂੰ ਜਾਂਦੀ ਹੈ, ਤੇ ਮਾਮਲਾ ਕੀ ਹੈ ਸਾਰਾ?
ਜਨਾਬ, ਮੈਂ ਕੇਸਰ ਸਿੰਘ ਲੰਬੜਦਾਰ ਪਿੰਡ ਖਾਨਪੁਰ ਦਾ। ਮੇਰੇ ਕੋਲ ਵਕਫ਼ ਬੋਰਡ ਦੀ ਜ਼ਮੀਨ 1958 ਤੇ ਪਟੇ ਪਰ ਚਲੀ ਆ ਰਹੀ ਹੈ। ਅਸੀਂ ਤਿੰਨ ਭਰਾ ਹੈ, ਕੇਸਰ ਸਿੰਘ, ਬਲਵਿੰਦਰ ਸਿੰਘ, ਜਗਜੀਤ ਸਿੰਘ। ਮੇਰੇ ਕੋਲ ਜੀ 53 ਵਿੱਘੇ 14 ਵਿਸਵੇ ਵਕਫ਼ ਬੋਰਡ ਦੀ ਜ਼ਮੀਨ ਪਟੇ ਪਰ ਆਉਂਦੀ ਹੈ, ਅਸੀਂ ਪਟਾ ਦਿਆ ਹੋਇਆ। ਇਸ ਜ਼ਮੀਨ ਦੇ ਵਿੱਚ ਤੇ 12 ਵਿੱਘੇ 5 ਵਿਸਵੇ ਜ਼ਮੀਨ ਨੈਸ਼ਨਲ ਹਾਈਵੇ ਬਣਾਉਣ ਵਾਸਤੇ ਇਨਕੁਆਇਰ ਹੋ ਗਈ, ਜਿਸ ਦਾ ਕੰਪਨਸੇਸ਼ਨ ਐਸਡੀਐਮ ਖਰੜ ਨੇ ਕਰਿਆ, ਕੁਛ ਕੰਪਨਸੇਸ਼ਨ ਐਸਡੀਐਮ ਮੋਹਾਲੀ ਨੇ ਕਰਿਆ। ਐਸਡੀਐਮ ਖਰੜ ਨੇ ਕੰਪਨਸੇਸ਼ਨ ਕੋਰਟ ਮਾ ਭੇਜਿਆ ਪਿਆ, ਐਸਡੀਐਮ ਮੋਹਾਲੀ ਨੇ ਕੰਪਨਸੇਸ਼ਨ ਜਿਹੜਾ ਕੋਰਟ ਮਾ ਫੈਸਲਾ ਪਰ ਭੇਜਿਆ ਤਾ, ਉਹਦਾ ਸਾਡੇ ਹੱਕ ਮਾ 11/10/2019 ਨੂੰ ਸਾਡੇ ਹੱਕ ਵਿੱਚ ਫੈਸਲਾ ਹੋਇਆ ਵੀ 75 ਪੈਸੇ ਪੱਟੇਦਾਰ ਦੇ, 25 ਪੈਸੇ ਵਕਫ਼ ਬੋਰਡ ਦੇ। ਉਸ ਦੀ ਸਾਡੀ ਅਪੀਲ ਚੱਲਦੀ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ, ਉਹਦੀ 13/8/2024 ਡੇਟ ਲੱਗੀ ਵੀ ਹੈ ਜੀ, ਪੂਰੀ ਲੱਗੀ ਵੀ ਹੈ। ਚਾਰ ਪੰਜ ਬੰਦੇ ਵਕਫ਼ ਬੋਰਡ ਦੇ ਨੇ, ਵਕਫ਼ ਬੋਰਡ ਨੇ ਜ਼ਮੀਨ ਦਿੱਤੀ। ਦੇਖੋ ਜੀ, ਇਹ ਪਹਿਲਾਂ 2004-5 ਮਾ ਵੀ ਹੈ, ਮੈਂ ਤੁਹਾਨੂੰ ਦੱਸਣਾ, ਚਾਰ ਪੰਜ ਬੰਦਿਆਂ ਨੂੰ ਜ਼ਮੀਨ ਹੋਰ ਨੂੰ ਦੇਈ ਵੀ ਹੈ। ਇਹ ਜਿਹੜੀ ਹੋਈ ਹੈ ਜਗਦੀਸ਼ ਕੌਰ, ਦੇਵਦੱਤ, ਰੀਨਾ ਜੈਨ ਨੂੰ ਜ਼ਮੀਨ ਦੇ ਕੇ ਮੇਰੇ ਪਰ ਵਕਫ਼ ਟ੍ਰਿਬਿਊਨਲ ਦੇ ਵਿੱਚ ਕੇਸ ਪਾਇਆ ਐਗਜ਼ੈਕਟਮੈਂਟ ਦਾ। ਵਕਫ਼ ਟ੍ਰਿਬਿਊਨਲ ਰੋਪੜ ਨੇ 21/2/2007 ਨੂੰ ਮੇਰੇ ਹੱਕ, ਅਸੀਂ ਤਿੰਨੇ ਭਾਈਆਂ ਦੇ ਹੱਕ ਵਿੱਚ ਇਸ ਜ਼ਮੀਨ ਦੀ ਡਿਗਰੀ ਕਰੀ। ਉਸ ਡਿਗਰੀ ਦੀ ਅਪੀਲ ਪਾਈ ਇਹਨਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ 4424 ਆਫ 2007, ਜਿਹਦਾ ਕਿ ਫੈਸਲਾ ਹੋਇਆ 27/2/2017 ਨੂੰ ਵੀ ਤੁਸੀਂ 1000 ਦੀ ਬਜਾਏ 15,000 ਭਰੋ। ਅਸੀਂ 15,000 ਰੁਪਈਆ ਉਹਨਾਂ ਨੂੰ ਦਿਆ ਪਿਆ। ਮੋਹਾਲੀ ਕੋਰਟ ਮਾ ਜਿਹੜਾ ਫੈਸਲਾ ਹੋਇਆ 11/10/2019 ਨੂੰ, ਉਹਦੇ 'ਚ ਕਲੀਅਰ ਲਿਖਿਆ ਹੋਇਆ ਵੀ 2018-19 ਤੱਕ ਅਸੀਂ 15,000 ਦੇ ਨਾਲ ਪੈਸੇ ਦਿੱਤੇ ਵੇ ਹੈ, ਕੰਪਨਸੇਸ਼ਨ ਦੇ ਕੇਸ ਚੱਲਦੇ ਆ। ਸਾਨੂੰ ਤਾਂ ਵਕਫ਼ ਬੋਰਡ ਦੇ ਉਹਦਾ ਬੰਦੇ ਪ੍ਰਾਈਵੇਟ ਬੰਦਿਆਂ ਨੂੰ ਵਕਫ਼ ਬੋਰਡ ਦੇ ਦਿੰਦਾ। ਸਾਡੀ ਜਾਨ ਮਾਲ ਨੂੰ ਜਨਾਬ ਬਹੁਤ ਖਤਰਾ, ਸਾਨੂੰ ਰਾਤ ਬਰਾਤ ਆ ਕੇ ਪ੍ਰਾਈਵੇਟ ਬੰਦੇ ਅਸਲਾ ਲੈ ਕੇ ਫਿਰਦੇ, ਸਾਡੀ ਜਾਨ ਮਾਲ ਨੂੰ ਖਤਰਾ। ਅਸੀਂ ਤਾਂ ਰਿਕੁਐਸਟ ਕਰਦੇ ਪੰਜਾਬ ਦੇ ਸੀਐਮ ਨੂੰ ਵੀ ਜਨਾਬ ਮੇਰੀ ਸੁਣ ਲਓ, ਤੁਸੀਂ ਸੀਐਮ ਬਣੇ ਆ, ਇਹ ਸਾਡੀਆਂ ਗਰੀਬ ਆਦਮੀ ਜ਼ਮੀਨਾਂ ਵੇ ਨਾ ਲੋਕਾਂ ਨੇ ਮਾਰ ਕੇ ਸਾਡੀਆਂ ਜ਼ਮੀਨਾਂ ਖੋਹ ਲੈਣੀਆਂ, ਤਾਂ ਸਾਨੂੰ ਇਨਸਾਫ ਚਾਹੀਦਾ। ਅਸੀਂ ਐਸਡੀਐਮ ਸਾਹਿਬ ਨੂੰ ਦਰਖਾਸਤ ਦਿੱਤੀ ਵੀ ਹੈ, ਡੀਸੀ ਸਾਹਿਬ ਨੂੰ ਦੇਈ ਵੀ ਹੈ, ਐਸਐਸਪੀ ਨੂੰ ਦੇਈ ਵੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਕਹਿੰਦੇ ਪੰਜਾਬ ਗੌਰਮੈਂਟ ਨੂੰ ਸਾਡੀ ਸੁਣਵਾਈ ਹੋਣੀ ਚਾਹੀਦੀ।
ਮਾਮਲਾ ਜਦ ਚੱਲ ਹੀ ਰਿਹਾ ਹੈ ਤੇ ਫਿਰ ਵਕਫ ਬੋਰਡ ਕਿਵੇਂ ਅੱਗੇ ਅੱਗੇ ਜਿਹੜਾ ਕੇਸ ਦੇ ਸਕਦਾ ਹੈ?
ਜਨਾਬ, ਵਕਫ ਬੋਰਡ ਨੂੰ ਤਾਂ ਤੁਸੀਂ ਜਾਓ ਨਾ, ਤੁਹਾਨੂੰ ਜ਼ਮੀਨ ਪਰ ਦੇਣੀ। ਵਕਫ ਬੋਰਡ ਦੀ ਇਨਕੁਆਇਰੀ ਵਿਜੀਲੈਂਸ ਤੇ ਹੋਣੀ ਚਾਹੀਦੀ ਹੈ। ਵਕਫ ਬੋਰਡ ਜਿਹੜਾ ਵੀ ਜਾਂਦਾ, ਉਹ ਜ਼ਮੀਨ ਨੂੰ ਪਟੇ ਪਰ ਦੇ ਦਿੰਦਾ। ਖਸਰਾ ਗਰਦੌਰੀ ਮਾ ਅਸੀਂ ਅੱਜ ਤੱਕ ਬੈਠੇ ਹਾਂ, 1958 ਤੇ ਲੈ ਕੇ 2024 ਤੱਕ ਮੈਂ ਖਸਰਾ ਗਰਦੌਰੀ ਰੈਵਨਿਊ ਰਿਕਾਰਡ ਮਾ ਅਸੀਂ ਅੱਜ ਤੱਕ ਬੈਠੇ ਹਾਂ। ਵਕਫ ਬੋਰਡ ਨੂੰ ਜਾਂਦਾ, ਪਟੇ ਪਰ ਦੇ ਦਿੰਦੇ, ਉਹ ਬੰਦੇ ਅਸਲਾ ਲੈ ਕੇ ਸਾਤੇ ਕਬਜ਼ਾ ਲੈਣ ਆ ਜਾਂਦੇ। ਰੈਵਨਿਊ ਰਿਕਾਰਡ ਮਾ ਅਸੀਂ ਬੈਠੇ, ਸਾਡੇ ਮਾ ਬੈਠੇ, ਕੇਸ ਸਾਡੇ ਚੱਲਦੇ ਆ, ਫਿਰ ਸਾਨੂੰ ਤੰਗ ਪਰੇਸ਼ਾਨ ਕਿਉਂ ਕਰਿਆ ਜਾ ਰਿਹਾ? ਕੋਰਟ ਮਾ ਅਸੀਂ ਪੈਸੇ ਦੇ ਦਿੰਦੇ, ਕੋਰਟ ਸਾਨੂੰ ਡਿਸਪੋਜੀਸ਼ਨ ਕਰੂਗੀ, ਅਸੀਂ ਛੱਡ ਦੂੰਗੇ ਜ਼ਮੀਨ, ਜਿਹਨੂੰ ਮਰਜ਼ੀ ਵਕਫ ਬੋਰਡ ਦੇ ਦੇਵੇ। ਹਾਂ, ਅਸੀਂ ਕਰਦੇ, ਮੈਂ ਕਹਿੰਦਾ ਵਿਜੀਲੈਂਸ ਤੇ ਵਕਫ ਬੋਰਡ ਦੀ ਵਿਜੀਲੈਂਸ ਤੇ ਇੰਸਪੈਕਟਰ ਚੜ੍ਹ ਜਾਂਦੀ ਆ।
ਪਰ ਫਿਲਹਾਲ ਦੇ ਲਈ ਕੋਈ ਮੰਗ ਕਰ ਰਹੇ ਹੋ ਇਨਵੈਸਟੀਗੇਸ਼ਨ ਦੀ?
ਵਕਫ ਬੋਰਡ ਪੰਜਾਬ ਦੇ ਸਭ ਤੋਂ ਗੰਦਾ ਰੈਵਨਿਊ ਰਿਕਾਰਡ ਵਾਲਾ ਬੰਦਾ, ਜਿਹੜਾ ਜਾਂਦਾ ਉਹਦੇ ਹੀ ਪੈਸੇ ਲੈ ਜਾਂਦਾ ਆ। ਤਿੰਨ ਬੰਦਿਆਂ ਤੇ ਜ਼ਮੀਨ ਲੈ ਕੇ ਇਹਨਾਂ ਦੇ ਹਜ਼ਾਰਾਂ ਰੁਪਈਆ ਲਿਆ ਵਾ। ਤੁਸੀਂ ਜਾਓ, ਤੁਹਾਤੇ ਲੈ ਲੈਣੇ ਉਹਨਾਂ ਨੇ, ਪਟਾ ਦੇ ਦੇਣੇ, ਦੋ ਲੋਕਾਂ ਨਾਲ ਲੜਾਈ ਜਾਂਦੇ।
ਯਾਨੀ ਉਹੀ ਗੱਲ ਹੋ ਗਈ ਨਾ ਕਿ ਬਿਮਾਰ ਇੱਕ ਅਨਾਰ ਹੈ ਤੇ 100 ਬਿਮਾਰ ਕਰੀ ਫਿਰਦੇ ਨੇ।
ਮੈਂ ਕਹਿੰਦਾ ਇੱਕ ਅਨਾਰ 100 ਬਣਾ ਰਿਹਾ ਸੀ। ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਵੀ ਜਨਾਬ, ਇਹ ਤੁਸੀਂ ਹੁਣ ਸੀਐਮ ਬਣੇ ਆ, ਤੁਸੀਂ ਜਿਹੜਾ ਫੈਸਲਾ ਕਰੋ, ਵਕਫ ਬੋਰਡ ਨੂੰ ਇੱਦਾਂ ਜ਼ਮੀਨ ਦੇ ਰੋਕੋ, ਜ਼ਮੀਨ ਨੂੰ ਪਟਾ ਦੇਣਾ, ਤੁਸੀਂ ਰਜਿਸਟਰਡ ਪਟੇ 'ਤੇ ਦਿਓ, ਬੰਦੇ ਨੂੰ ਐਗਜ਼ੈਕਟਮੈਂਟ ਕਰੋ, ਪਟੇ 'ਤੇ ਦੇ ਦਿਓ, ਅਸੀਂ ਖਾਲੀ ਕਰ ਦਿੰਦੇ। ਸਾਨੂੰ ਕੋਈ ਲੋੜ ਹੀ ਨਹੀਂ ਧਰਮ ਦੀ ਜ਼ਮੀਨ ਦੀ। ਜਿਹੀ ਜੀ ਅਸੀਂ 53 ਵਿੱਘੇ ਜ਼ਮੀਨ ਲਈ ਤੀ, ਉਹੀ ਜੀ ਪਈ ਹੈ, ਅਸੀਂ ਕਿਹੜੇ ਨਜਾਇਜ਼ ਕਬਜ਼ਾ ਕਰਿਆ ਵਿੱਚ? ਪਟਾ ਦਿੰਦੇ ਆਉਂਦੀ ਵਾਹੁੰਦੇ ਬੀਜਦੇ, ਮੇਰੇ ਟਿਊਬਵੈੱਲ ਲੱਗੇ ਵੇ, ਮੈਂ ਖੇਤੀ ਕਰਦਾ, ਰਾਤ ਨੂੰ ਮੈਨੂੰ ਤੰਗ ਕਰੀ ਜਾਂਦੇ ਲੋਕ। ਮੈਂ ਕਹਿੰਦਾ ਸਰਕਾਰ ਤੇ ਸਾਡੀ ਜਾਨ ਮਾਲ ਦੀ ਹਿਫਾਜ਼ਤ ਚਾਹੀਦੀ ਹੈ ਪੂਰੀ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਸਵਾਲ ਚੁੱਕ ਰਹੇ ਨੇ ਕਿ ਆਖਿਰਕਾਰ ਜੋ ਕੁਝ ਚੱਲ ਰਿਹਾ ਹੈ, ਵਿਜੀਲੈਂਸ ਦੀ ਇਨਕੁਆਇਰੀ ਜਿਹੜੀ ਹੈ ਉਹਦੀ ਮੰਗ ਕਰ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਜਦ ਪਹਿਲਾਂ ਹੀ ਇਹ ਪੱਟੇਦਾਰ ਆਏ ਇਸ ਜ਼ਮੀਨ ਦੇ, ਤਾਂ ਫਿਰ ਦੂਜਿਆਂ ਨੂੰ ਜ਼ਮੀਨ ਕਿਉਂ ਦਿੱਤੀ ਜਾ ਰਹੀ ਹੈ, ਜਦ ਕਿ ਮਾਮਲਾ ਕੋਰਟ 'ਚ ਚੱਲ ਰਿਹਾ ਹੈ। ਅਸੀਂ ਜਿਹੜਾ ਹੈਗਾ ਪੂਰੇ ਤਰੀਕੇ ਨਾਲ ਰੈਂਟ ਦਿੰਦੇ ਹਾਂ, ਜੋ ਕਿਹਾ ਗਿਆ ਸੀਗਾ ਤਾਂ ਵੀ ਅਸੀਂ ਦੇ ਰਹੇ ਹਾਂ ਰੈਂਟ, ਪਰ ਫਿਰ ਉਸ ਤੋਂ ਬਾਅਦ ਇਸ ਤਰੀਕੇ ਨਾਲ ਯਾਨੀ ਇੱਕ ਅਨਾਰ ਦਿਖਾ ਕੇ 100 ਬਿਮਾਰ ਕੀਤੇ ਜਾਂਦੇ ਨੇ, ਜਿਹਦੇ ਕਰਕੇ ਉਹ ਕਹਿ ਰਹੇ ਨੇ ਕਿ ਮੇਰੀ ਜਾਨ ਨੂੰ ਖਤਰਾ ਹੈ, ਕਿਉਂਕਿ ਬਾਕੀ ਧਿਰਾਂ ਤੋਂ ਵੀ ਪੈਸੇ ਲੈ ਲਿੱਤੇ ਜਾਂਦੇ ਨੇ ਤੇ ਕਹਿ ਦਿੱਤਾ ਜਾਂਦਾ ਕਿ ਤੁਹਾਡੀ ਜ਼ਮੀਨ ਹੈ, ਤੁਸੀਂ ਰੱਖ ਲਓ, ਪਰ ਉਸ ਤੋਂ ਬਾਅਦ ਜਿਹੜੀ ਹੈ ਉਹ ਸਾਡੇ ਲੜਾਈ ਝਗੜੇ ਵੱਧ ਰਹੇ ਨੇ। ਇਸ ਤੋਂ ਪਹਿਲਾਂ ਵੀ ਤਿੰਨ ਲੋਕਾਂ ਨੂੰ ਇਸੇ ਤਰੀਕੇ ਨਾਲ ਜਿਹੜਾ ਹੈਗਾ ਉਹ ਜ਼ਮੀਨ ਦੇ ਦਿੱਤੀ ਗਈ ਸੀਗੀ, ਜਦ ਕਿ ਉਹਨਾਂ ਨੂੰ ਪਤਾ ਹੈ ਕਿ ਕੋਰਟ 'ਚ ਕੇਸ ਚੱਲ ਰਿਹਾ ਹੈ ਤੇ ਇਸ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਖਰੜ।